ਮੈਂ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦਾ ਕਿ ਇਹ ਸੇਵਾ ਦਾ ਮੈਨੂੰ ਮੌਕਾ ਮਿਲਿਆ। ਪ੍ਰਧਾਨਗੀ ਨਹੀਂ, ਮੈਂ ਤਾਂ ਸਿਰਫ ਸੇਵਾ ਕਰਦਾ ਇੱਕ। ਔਰ ਮੈਂ ਸਾਰੇ ਆਪਣੇ ਜਿਹੜੇ ਮੈਂਬਰ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਸਾਰਿਆਂ ਨੇ ਰਲ ਕੇ ਮੌਕਾ ਦਿੱਤਾ। ਔਰ ਮੈਂ ਉਹਨਾਂ ਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਜਿਸ ਉਹਨਾਂ ਨੇ ਭਾਵਨਾ ਦੇ ਨਾਲ ਮੈਨੂੰ ਬਿਠਾਇਆ ਇੱਥੇ, ਉਹਨਾਂ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੂਗੀ। ਇੱਥੇ ਲੋਕ ਸਾਰੇ ਗਊ ਮਾਤਾ ਦੀ ਪੂਰੇ ਢੰਗ ਦੇ ਨਾਲ ਸੇਵਾ ਹੋਊਗੀ। ਕੋਈ ਨਹੀਂ ਸੀਗੀਆਂ। ਸਾਡੇ ਜਿਹੜੇ ਪਹਿਲੇ ਮੈਂਬਰ ਸੀ ਪ੍ਰਧਾਨ ਜੀ ਗੁਪਤਾ ਜੀ, ਕਪੂਰ ਸਾਹਿਬ, ਸੂਦ ਸਾਹਿਬ, ਬਹੁਤ ਉਹਨਾਂ ਨੇ ਕੰਮ ਕੀਤਾ, ਲੇਕਿਨ ਟੈਕਨੀਕਲੀ ਤੌਰ ਤੇ ਜਿਹੜੀਆਂ ਚੀਜ਼ਾਂ ਕਈ ਉਹਨਾਂ ਨੂੰ ਗਊ ਮਾਤਾ ਬਾਰੇ ਨਹੀਂ ਪਤਾ ਸੀ, ਉਹ ਮੈਨੂੰ ਪਤਾ ਆ। ਅਸੀਂ ਉਹ ਢੰਗ ਨਾਲ ਕਰਾ ਰਹੇ ਹਾਂ ਕੰਮ। ਉਹਨਾਂ ਨੇ ਵੀ ਪਹਿਲਾਂ ਬਹੁਤ ਵਧੀਆ ਢੰਗ ਨਾਲ ਕੀਤਾ, ਅਸੀਂ ਰਲ ਕੇ ਸਾਰੇ ਕਰ ਰਹੇ ਹਾਂ। ਜੋ ਵੀ ਇਹ ਹੋ ਰਿਹਾ ਸਾਰਾ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਸਲਾਹ ਦੇ ਨਾਲ ਹੀ ਹੋ ਰਿਹਾ ਵੀ। ਤਾਂ ਦੰਦੀ ਪਾ ਕੇ 455 56 ਦੇ ਕਰੀਬ ਹੈਗੇ ਆ। ਕਰ ਜਿਹੜੇ ਸਾਡੇ ਕੋਲ 25 ਕੰਮ ਕਰਦੇ, ਜਿੱਦਣ ਦਾ ਮੈਂ ਸੇਵਾ 'ਚ ਲੱਗਾ ਹਾਂ ਉਦਣ ਦੇ 25 ਤੋਂ 30 ਬੰਦੇ ਜਿਹੜੇ ਸ਼ਹਿਰ ਵਾਸੀ ਸਵੇਰ ਨੂੰ ਪੱਠੇ ਪਾਉਣ ਸਾਡੇ ਨਾਲ ਆਉਂਦੇ। ਔਰ ਮੈਂ ਉਹਨਾਂ ਨੂੰ ਅਪੀਲ ਕਰਦਾ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਗਊ ਦੇ ਲਈ ਸੇਵਾ ਕਰਨ ਲਈ ਸਾਡਾ ਸਹਿਯੋਗ ਦਿਓ। ਅਸੀਂ ਦੋ ਟਾਈਮ ਸਵੇਰੇ 7 ਵਜੇ ਆ ਕੇ ਪੱਠੇ ਕੁਤਰਦੇ ਹਾਂ, 9 ਵਜੇ ਤੱਕ ਪਾਉਂਦੇ ਹਾਂ ਜੀ। ਹੋਰ ਕਿਸੇ ਨੂੰ ਵੀ ਸੇਵਾ ਕਰਨੀ ਹੋਵੇ ਸਾਡੇ ਨਾਲ ਆ ਕੇ ਨਿਭਾ ਸਕਦਾ। ਕ੍ਰਿਸ਼ਨ ਭਗਵਾਨ ਦੀ ਕਿਰਪਾ ਹੈ, ਗਊ ਮਾਤਾ ਦੀ ਕਿਰਪਾ ਦੇ ਨਾਲ ਇਹ ਅਸੀਂ ਸਾਰਿਆਂ ਨੇ ਮੈਂਬਰਾਂ ਨੇ ਬੈਠ ਕੇ ਇਹ ਡਿਸੀਜਨ ਲਿਆ ਕਿ ਗਊ ਮਾਤਾ ਉਹਦਾ ਇਕੱਲੇ ਇਕੱਲੇ ਨਲਾ ਨਹੀਂ ਹੋ ਸਕਦੇ ਕਿਉਂਕਿ ਜ਼ਿਆਦਾ ਆ। ਇਸ ਕਰਕੇ ਅਸੀਂ ਇਹ ਫੁਹਾਰੇ ਲਾਉਣ ਦਾ ਡਿਸੀਜਨ ਲਿਆ। ਇਹ ਫੁਹਾਰੇ ਲਾਏ ਆ ਤਾਂ ਦੋ ਟਾਈਮ ਗਊ ਮਾਤਾ ਨੂੰ ਨਵਾਉਂਦੇ ਹਾਂ ਅਸੀਂ। ਮੈਂ ਕਹਿਣਾ ਚਾਹੁੰਦਾ ਕਿ ਮੈਂ ਜਿੱਦਣ ਦਾ ਇੱਥੇ ਸੇਵਾ 'ਚ ਲੱਗਾ ਆ, 20-25 ਜਣੇ ਇੱਥੇ ਸ਼ਹਿਰ ਦੇ ਲੋਕ ਪੱਠੇ ਕੁਤਰਨ ਆਉਂਦੇ। ਮੈਂ ਹੋਰ ਇਹੀ ਬੇਨਤੀ ਕਰਦਾ ਕਿ ਜਿਹੜੇ ਸੇਵਾਦਾਰ ਹੈਗੇ ਆਉਣਾ ਚਾਹੁੰਦੇ, ਉਹ ਦੋ ਹੀ ਟਾਈਮ ਆ ਕੇ ਇੱਥੇ ਪੱਠੇ ਕੁਤਰ ਕੇ ਪਾ ਕੇ ਜਾਇਆ ਕਰਨ ਔਰ ਸਫਾਈ ਕਰਿਆ ਕਰਨ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਅਪੀਲ ਕਰਨੀ ਚਾਹੁੰਦਾ, ਜਦੋਂ ਅਸੀਂ ਦਾਨ ਕਰਨਾ, ਹਰਾ ਚਾਰਾ ਜ਼ਿਆਦਾ ਦਾਨ ਕਰਿਓ, ਕਿਉਂਕਿ 7-8 ਲੱਖ ਰੁਪਏ ਮਹੀਨੇ ਦਾ ਚਾਰਾ ਜਿਹੜਾ ਪਸ਼ੂਆਂ ਲਈ ਲੱਗਦਾ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਸਾਡੀ ਗਊਸ਼ਾਲਾ ਨੂੰ ਗੌਰਮੈਂਟ ਦੀ ਕੋਈ ਸਹਾਇਤਾ ਨਹੀਂ ਹੈ, ਇਹ ਪਬਲਿਕ ਦੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਚੱਲਦੀ ਹੈ। ਕਿਸੇ ਆਰਕੀਟੈਕਟ ਨਾਲ ਸਲਾਹ ਕਰਕੇ ਇਹਨੂੰ ਬਹੁਤ ਸੁੰਦਰ ਬਣਾਵਾਂਗੇ। ਸਾਰੇ ਮੈਂਬਰ ਰਲ ਕੇ ਅਸੀਂ ਇਹਨੂੰ ਬਹੁਤ ਸੁੰਦਰ ਬਣਾਵਾਂਗੇ, ਇੱਕ ਇਤਿਹਾਸ ਬਣਾਵਾਂਗੇ ਕਿ ਹੁਸ਼ਿਆਰਪੁਰ ਦੇ ਵਿੱਚ ਗਊਸ਼ਾਲਾ ਲੋਕ ਦੇਖਣ ਆਇਆ ਕਰਨਗੇ। ਸਾਰੇ ਧਰਮਾਂ ਦੇ ਲੋਕ ਆਉਂਦੇ ਨੇ ਇੱਥੇ। ਤੁਸੀਂ ਕੇਵਲ ਇੱਥੇ ਘੰਟਾ ਕੁ ਬੈਠ ਕੇ ਦੇਖੋ ਕਿੰਨੇ ਧਰਮਾਂ ਦੇ ਲੋਕ ਆ ਕੇ ਗਊ ਮਾਤਾ ਨੂੰ ਗੁੜ ਪਾਉਂਦੇ ਆ, ਪੇੜੇ ਪਾਉਂਦੇ ਆ, ਗਊ ਮਾਤਾ ਦੇ ਚਰਨ ਸਪਰਸ਼ ਕਰਦੇ ਆ, ਸਾਰਾ ਕੁਝ ਬਹੁਤ ਸੇਵਾ ਕਰਦੇ। ਧਰਮ ਦੀ ਇੱਥੇ ਕੋਈ ਗੱਲ ਨਹੀਂ, ਇੱਥੇ ਹਰ ਧਰਮ ਦਾ ਲੋਕ ਆਉਂਦਾ।
ਇੰਨੀ ਜਾਗਰਤੀ ਪੈਦਾ ਹੋਈ ਹੈ, ਯੰਗ 'ਚ ਇੰਨੀ ਜਾਗਰਤੀ ਪੈਦਾ ਹੋਈ ਹੈ, ਬੱਚਿਆਂ ਨੇ ਜਿਮ ਜਾਣਾ ਬੰਦ ਕਰਤਾ, ਇੱਥੇ ਆ ਕੇ ਉਹ ਸੇਵਾ ਗਊ ਮਾਤਾ ਦੀ ਹੋ ਰਹੀ ਹੈ ਨਾ, ਜਿਹਦਾ ਕੋਈ ਮਤਲਬ ਕਿ ਉਹਦਾ ਤੋੜ ਹੀ ਹੈ ਨਹੀਂ, ਇੰਨੀ ਸੇਵਾ ਹੋ ਰਹੀ ਹੈ। ਔਰ ਗਊ ਮਾਤਾ ਨੂੰ ਫੁਹਾਰੇ ਲੱਗੇ ਹੋਏ ਆ ਔਰ ਲੋਕ ਇੰਨੀ ਸ਼ਰਧਾ ਨਾਲ, ਸਾਨੂੰ ਖੁਸ਼ੀ ਇਸ ਗੱਲ ਦੀ ਆ ਕਿ ਜਿਹੜਾ ਨਵਾਂ ਯੰਗ ਯੂਥ ਆ ਰਿਹਾ ਵਾ, ਉਹਦੇ ਨਾਲ ਸਾਨੂੰ ਬਹੁਤ ਖੁਸ਼ੀ ਚੜ੍ਹ ਰਹੀ ਹੈ। ਸਵੇਰੇ ਆ ਕੇ ਗਊ ਮਾਤਾ ਦੀ ਸੇਵਾ ਕਰਦੇ ਆ, ਬੱਚਿਆਂ ਦੀ ਇੱਕ ਅੱਛੀ ਭਾਵਨਾ ਪੈਦਾ ਹੋ ਰਹੀ ਹੈ ਔਰ ਸਮਾਜ ਦੇ ਵਿੱਚ ਇੱਕ ਅੱਛੀ ਉਦਾਹਰਣ ਆ ਇਹ ਚੀਜ਼।